ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਛੋਟਾ ਛੋਟਾ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਜੇ ਤੇ ਸਿਰਫ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਬਹੁਤ ਹੀ ਪਿਆਰਾ ਤੇ ਬਹੁਤ ਸੌਖਾ ਡਿਜ਼ਾਈਨ ਹੈ। ਸਿਰਫ ਦੋ ਦੋ ਕੁੰਡਿਆਂ ਤੇ ਹੀ ਆਪਾਂ ਇਹ ਪੂਰਾ ਡਿਜ਼ਾਈਨ ਜਿਹੜਾ ਬਣਾਉਣਾ। ਦੋ ਦੋ ਦੇ ਹਿਸਾਬ ਨਾਲ ਕੁੰਡੇ ਪਾ ਕੇ ਇੱਕ ਕੁੰਡਾ ਵਾਧੂ ਪਾ ਲਓ ਤੇ ਡਿਜ਼ਾਈਨ ਜਿਹੜਾ ਬਿਲਕੁਲ ਪੂਰਾ ਆ ਜਾਏਗਾ। ਤੇ ਸਿੱਧੀ ਸਾਈਡ ਤੋਂ ਹੀ ਇਹ ਡਿਜ਼ਾਈਨ ਸ਼ੁਰੂ ਹੋਏਗਾ। ਚਾਰ ਸਲਾਈਆਂ ਦਾ ਟੋਟਲ ਡਿਜ਼ਾਈਨ ਹੈ, ਚਾਰ ਸਲਾਈਆਂ ਵਿੱਚ ਬਣ ਕੇ ਰੈਡੀ ਹੋ ਜਾਏਗਾ। ਹੁਣ ਅੱਗੇ ਆਪਾਂ ਡਿਜ਼ਾਈਨ ਦੇ ਸਿੱਧੇ ਪਾਸਿਓਂ ਪਹਿਲੀ ਸਲਾਈ ਜਿਹੜੀ ਵੇਖੋ ਕਿਸ ਤਰ੍ਹਾਂ ਬਣਾਉਣੀ ਹੈ। ਪਹਿਲਾ ਕੁੰਡਾ ਉਤਾਰ ਲਿਆ ਹੈ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ ਬਣਾ ਲੈਣਾ। ਹੁਣ ਧਾਗਾ ਪਿੱਛੇ ਕਰਨਾ ਹੈ ਤੇ ਇਹ ਜਿਹੜਾ ਸਿੱਧਾ ਕੁੰਡਾ ਆ ਇਹਦੇ ਕੋਲੋਂ ਇੱਥੋਂ ਆਪਾਂ ਇੱਕ ਲੂਪ ਲੈਣਾ, ਥੋੜਾ ਜਿੰਨਾ ਲੂਜ਼ ਲੈਣਾ ਲੂਪ ਇਹ, ਇਸ ਤਰ੍ਹਾਂ ਕਰਕੇ ਲੂਪ ਲੈ ਲਿਆ। ਇੱਥੇ ਇੱਕ ਜਾਲੀ ਪਾਤੀ, ਇੱਕ ਵਾਰ ਫੇਰ ਇਹਦੇ ਕੋਲੋਂ ਇਸ ਤਰ੍ਹਾਂ ਕਰਕੇ ਲੂਪ ਲੈ ਲਿਆ। ਹੁਣ ਇਹ ਜਿਹੜਾ ਕੁੰਡਾ ਇਹਨੂੰ ਆਪਾਂ ਸਿੱਧਾ ਬਣਾ ਲੈਣਾ। ਇੱਕ ਕੁੰਡੇ ਤੋਂ ਸਾਡੇ ਚਾਰ ਕੁੰਡੇ ਜਿਹੜੇ ਆ ਬਣ ਗਏ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇਹੀ ਦੋ ਕੁੰਡੇ ਆਪਾਂ ਰਿਪੀਟ ਕਰਨੇ ਆ। ਫੇਰ ਵੇਖੋ ਇਹ ਕੁੰਡਾ ਆ ਤੇ ਇਹਦੇ ਕੋਲੋਂ ਇੱਥੋਂ ਇੱਕ ਲੂਪ ਲੈ ਲੈਣਾ, ਪਹਿਲਾਂ ਥੋੜਾ ਲੂਜ਼ ਰੱਖਣਾ, ਇੱਕ ਵਿੱਚ ਜਾਲੀ ਪਾਤੀ, ਇੱਕ ਵਾਰ ਦੁਬਾਰਾ ਲੂਪ ਲੈ ਲਿਆ ਤੇ ਫਿਰ ਇਹ ਜਿਹੜਾ ਕੁੰਡਾ ਇਹਨੂੰ ਆਪਾਂ ਬੈਕ ਲੂਪ ਦੇ ਨਾਲ ਬੁਣਤਾ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡੇ ਤੋਂ ਚਾਰ ਕੁੰਡੇ ਬਣਾਉਣੇ ਆ। ਇਹਦੇ ਦੇ ਕੋਲੋਂ ਲੂਪ ਲੈ ਲਿਆ, ਲੂਜ਼ ਹੀ ਲੈਣਾ ਲੂਪ। ਫੇਰ ਇੱਕ ਹੋਰ ਕੁੰਡਾ ਬਣਾ ਲਿਆ, ਇਹ ਸਾਡੇ ਕੋਲੋਂ ਤਿੰਨ ਕੁੰਡੇ ਹੋ ਗਏ। ਚੌਥਾ ਜਿਹੜਾ ਉਹ ਆਪਾਂ ਇਹ ਵਾਲੇ ਕੁੰਡੇ ਨੂੰ ਬੁਣ ਲੈਣਾ ਵਾ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡੇ ਤੋਂ ਆਪਾਂ ਚਾਰ ਕੁੰਡੇ ਬਣਾਉਣੇ ਨੇ ਇਸ ਤਰੀਕੇ ਦੇ ਨਾਲ। ਦੋ ਐਕਸਟਰਾ ਲੂਪ ਲੈ ਲੈਣੇ, ਇੱਕ ਜਾਲੀ ਪਾ ਦੇਣੀ ਤੇ ਇੱਕ ਆਪਾਂ ਇਹ ਵਾਲੇ ਕੁੰਡੇ ਨੂੰ ਬੁਣ ਦੇਣਾ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਕੁੰਡੇ ਤੋਂ ਇਸ ਤਰ੍ਹਾਂ ਕਰਕੇ ਆਪਾਂ ਚਾਰ ਕੁੰਡੇ ਬਣਾਉਣੇ ਨੇ। ਬਹੁਤ ਸੋਹਣਾ ਡਿਜ਼ਾਈਨ ਲੱਗੇਗਾ, ਛੋਟਾ ਛੋਟਾ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਜੇ ਤੇ ਬਿਲਕੁਲ ਰੈਡੀਮੇਡ ਵਰਗੀ ਇਸ ਦੀ ਲੁੱਕ ਆਉਂਦੀ ਹੈ ਬਣਿਆ ਹੋਇਆ। ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਇਸ ਤਰ੍ਹਾਂ ਕਰਕੇ ਪਹਿਲੀ ਸਿਲਾਈ ਸਾਡੀ ਬਣ ਗਈ ਆ। ਹੁਣ ਆ ਗਏ ਹਾਂ ਦੂਸਰੀ ਸਿਲਾਈ ਤੇ ਸਿੱਧੇ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲੈਣਾ ਹੈ, ਫਿਰ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਜਿਹੜਾ ਇਹਨੂੰ ਆਪਾਂ ਸਿੱਧਾ ਬਣਾ ਲੈਣਾ।
ਇੱਕ ਕੁੰਡਾ ਸਿੱਧਾ ਬਣਾ ਲਿਆ, ਧਾਗਾ ਆਪਣੀ ਵਾਲੀ ਸਾਈਡ ਕੀਤਾ। ਹੁਣ ਉਧਰੋਂ ਜਿਹੜਾ ਆਪਾਂ ਇੱਕ ਕੁੰਡਾ ਸਿੱਧਾ ਬੁਣਿਆ ਸੀ, ਇਧਰੋਂ ਉਹਨੂੰ ਉਲਟਾ ਬੁਣ ਲੈਣਾ। ਇਹ ਜਿਹੜੇ ਤਿੰਨ ਕੁੰਡੇ ਜਿਹੜੇ ਸਾਡੇ ਵਧੇ ਹੋਏ ਸੀ, ਇਹਨਾਂ ਨੂੰ ਇਸ ਤਰ੍ਹਾਂ ਆਪਾਂ ਸਲਿੱਪ ਕਰ ਲੈਣਾ, ਇਹਨਾਂ ਨੂੰ ਬੁਣਨਾ ਨਹੀਂ ਹੈ। ਫਿਰ ਧਾਗਾ ਪਿੱਛੇ ਕਰਨਾ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ ਤੇ ਇਹ ਜਿਹੜੇ ਤਿੰਨ ਕੁੰਡੇ ਆ, ਇਹਨਾਂ ਨੂੰ ਸਲਿੱਪ ਕਰ ਲੈਣਾ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ ਤੇ ਇਹ ਵਾਲੇ ਕੁੰਡਿਆਂ ਨੂੰ ਸਲਿੱਪ ਕਰਨਾ। ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਇੱਕ ਉਲਟਾ ਤੇ ਇਹ ਵਾਲੇ ਕੁੰਡਿਆਂ ਨੂੰ ਸਲਿੱਪ ਕਰ ਲੈਣਾ। ਜਿਹੜੇ ਤਿੰਨ ਕੁੰਡੇ, ਇਹਨਾਂ ਨੂੰ ਆਪਾਂ ਨਹੀਂ ਬੁਣਨਾ। ਇੱਕ ਸਿੱਧਾ, ਫਿਰ ਇੱਕ ਉਲਟਾ ਤੇ ਇਹ ਤਿੰਨ ਕੁੰਡਿਆਂ ਨੂੰ ਇਸ ਤਰ੍ਹਾਂ ਬਿਨਾਂ ਬੁਣੇ। ਫਿਰ ਲਾਸਟ ਤੇ ਇੱਕ ਕੁੰਡਾ ਸਿੱਧਾ ਤੇ ਲਾਸਟ ਵਾਲਾ ਉਲਟਾ। ਇਹ ਸਾਡੀ ਦੂਸਰੀ ਸਿਲਾਈ ਵੀ ਬਣ ਗਈ ਡਿਜ਼ਾਈਨ ਦੀ। ਹੁਣ ਆਪਾਂ ਆ ਗਏ ਹਾਂ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ ਤੁਸੀਂ ਧਿਆਨ ਨਾਲ ਹੁਣ ਦੇਖਣੀ ਹੈ। ਪਹਿਲਾ ਕੁੰਡਾ ਉਤਾਰ ਲੈਣਾ ਹੈ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ। ਇਹ ਵਾਲੇ ਜਿਹੜੇ ਕੁੰਡੇ, ਇਹਨਾਂ ਨੂੰ ਫਿਰ ਸਲਿੱਪ ਕਰ ਲੈਣਾ ਤੇ ਇਹ ਵਾਲੇ ਕੁੰਡੇ ਨੂੰ ਸਿੱਧਾ ਬੁਣ ਲੈਣਾ। ਹੁਣ ਆਹ ਜਿਹੜੇ ਕੁੰਡੇ ਸਲਿੱਪ ਕੀਤੇ ਸੀ, ਇਹਨਾਂ ਨੂੰ ਇਹ ਸਿੱਧੇ ਬੁਣੇ ਕੁੰਡੇ ਦੇ ਉੱਪਰੋਂ ਇਸ ਤਰ੍ਹਾਂ ਕਰਕੇ ਤੇ ਉਤਾਰ ਦੇਣਾ। ਇਹੀ ਦੋ ਕੁੰਡੇ ਰਿਪੀਟ ਕਰਾਂਗੇ। ਵੇਖੋ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰ ਲਾਂਗੇ। ਆਹ ਤਿੰਨ ਕੁੰਡਿਆਂ ਨੂੰ ਫਿਰ ਇੱਧਰ ਸੱਜੇ ਹੱਥ ਵਾਲੀ ਸਿਲਾਈ ਤੇ ਪਾ ਲੈਣਾ। ਫਿਰ ਇੱਕ ਕੁੰਡਾ ਸਿੱਧਾ, ਫਿਰ ਇਹ ਜਿਹੜੇ ਕੁੰਡੇ ਆਪਾਂ ਲੂਪ ਪਾਏ ਸੀ, ਇਹਨਾਂ ਨੂੰ ਇਹਨਾਂ ਦੇ ਉੱਪਰੋਂ ਨੀਚੇ ਸੁੱਟ ਦੇਣਾ। ਫਿਰ ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਇਹ ਕੁੰਡੇ ਸਲਿੱਪ ਕਰ ਲੈਣੇ ਆ। ਆਹ ਕੁੰਡਾ ਜਿਹੜਾ ਇਹਨੂੰ ਸਿੱਧਾ ਬਣਾ ਲੈਣਾ, ਫਿਰ ਇਹ ਵਾਲੇ ਕੁੰਡੇ ਨੂੰ ਇਹਦੇ ਉੱਪਰੋਂ ਨੀਚੇ ਸੁੱਟ ਦੇਣਾ। ਬਹੁਤ ਹੀ ਪਿਆਰਾ ਡਿਜ਼ਾਈਨ ਬਣੇਗਾ, ਬਿਲਕੁਲ ਅਲੱਗ ਜਿਹਾ ਡਿਜ਼ਾਈਨ ਆ, ਰੈਡੀਮੇਡ ਵਰਗੀ ਲੁੱਕ ਦਿੰਦਾ ਆ ਤੇ ਤੁਸੀਂ ਇਸ ਨੂੰ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਕੇ ਰੈਡੀ ਕਰ ਸਕਦੇ ਜੇ। ਇਸ ਤਰੀਕੇ ਦੇ ਨਾਲ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਦਾ, ਬੀਜੇ ਬੀਜੇ ਜੇ ਬਣਦੇ ਛੋਟੇ ਛੋਟੇ ਤੇ ਬਹੁਤ ਸੋਹਣਾ ਲੱਗਦਾ ਬਣਿਆ ਹੋਇਆ। ਤੁਸੀਂ ਇਸ ਡਿਜ਼ਾਈਨ ਨੂੰ ਕਿਸੇ ਬਰੀਕ ਵੂਲ ਤੇ ਵੀ ਪਾਓਗੇ ਤੇ ਬਹੁਤ ਹੀ ਪਿਆਰਾ ਲੱਗੇਗਾ, ਕਿਉਂਕਿ ਬਹੁਤ ਜ਼ਿਆਦਾ ਉੱਠ ਕੇ ਆਏਗਾ। ਕੱਲ੍ਹ ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਵਾਈਟ ਸਵੈਟਰ ਵਾਸਤੇ ਮੋਟਾ ਮੋਟਾ ਡਿਜ਼ਾਈਨ ਦੱਸੋ, ਤੇ ਇਹ ਸਵੈਟਰ ਡਿਜ਼ਾਈਨ ਜਿਹੜਾ ਵਾ, ਇਹ ਵਾਈਟ ਸਵੈਟਰ ਤੇ ਪਾਇਆ ਹੋਇਆ ਬਹੁਤ ਹੀ ਸੋਹਣਾ ਲੱਗੇਗਾ। ਇਹ ਵੇਖੋ, ਇਸ ਤਰ੍ਹਾਂ ਕਰਕੇ ਇਹ ਸਾਡੀ ਤੀਸਰੀ ਸਿਲਾਈ ਬਣ ਗਈ। ਹੁਣ ਆ ਗਏ ਹਾਂ ਚੌਥੀ ਸਿਲਾਈ ਤੇ। ਚੌਥੀ ਸਿਲਾਈ ਵੇਖੋ ਕਿਸ ਤਰ੍ਹਾਂ ਬਣਨੀ ਹੈ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਜਿਹੜਾ ਸਿੱਧਾ ਨਜ਼ਰ ਆ ਰਿਹਾ ਉਹ ਸਿੱਧਾ ਬਣਾਵਾਂਗੇ, ਜਿਹੜਾ ਉਲਟਾ ਨਜ਼ਰ ਆ ਰਿਹਾ ਉਹ ਉਲਟਾ ਬਣਾਵਾਂਗੇ। ਚੌਥੀ ਸਿਲਾਈ ਆਪਾਂ ਪੂਰੀ ਇਸੇ ਤਰੀਕੇ ਦੇ ਨਾਲ ਹੀ ਬਣਾਉਂਦੇ ਜਾਣਾ ਹੈ।
ਸਿੱਧਾ ਜਿਹੜਾ ਕੁੰਡਾ ਉਹਨੂੰ ਸਿੱਧਾ ਬਣਾਉਂਦੇ ਜਾਣਾ, ਉਲਟੇ ਕੁੰਡੇ ਨੂੰ ਆਪਾਂ ਉਲਟਾ ਬਣਾਉਂਦੇ ਜਾਣਾ। ਹੁਣ ਲਾਸਟ ਤੇ ਇੱਕ ਕੁੰਡਾ ਜਿਹੜਾ ਉਲਟਾ ਬਣੇਗਾ। ਇਹ ਵੇਖੋ, ਇਹ ਸਾਡੀਆਂ ਚਾਰ ਸਿਲਾਈਆਂ ਬਣ ਗਈਆਂ। ਹੁਣ ਅੱਗੇ ਤੁਸੀਂ ਕੀ ਕਰਨਾ, ਜੇ ਤੇ ਤੁਸੀਂ ਇਸੇ ਡਿਜ਼ਾਈਨ ਨੂੰ ਇਸ ਤਰ੍ਹਾਂ ਕੰਟੀਨਿਊ ਰੱਖਣਾ ਹੈ ਤੇ ਇੱਥੇ ਇੱਕ ਉਲਟੀ ਸਿੱਧੀ ਸਿਲਾਈ ਤੁਸੀਂ ਬਣਾ ਸਕਦੇ ਜੇ, ਨਹੀਂ ਤੇ ਫਿਰ ਆਪਾਂ ਇਹਨੂੰ ਚੇਂਜ ਕਰਾਂਗੇ। ਵੇਖੋ ਆਪਾਂ ਇਹਨੂੰ ਚੇਂਜ ਕਿਸ ਤਰ੍ਹਾਂ ਕਰਨਾ ਆ। ਪਹਿਲਾਂ ਕੁੰਡਾ ਇੱਕ ਸਿੱਧਾ ਬਣਾ ਲਿਆ, ਹੁਣ ਆਪਾਂ ਡਿਜ਼ਾਈਨ ਜਿਹੜਾ ਇਹ ਵਾਲੇ ਕੁੰਡੇ ਤੇ ਬਣਾਵਾਂਗੇ ਤੇ ਇਹ ਕੁੰਡੇ ਨੂੰ ਉਲਟਾ ਬਣਾਵਾਂਗੇ। ਵੇਖੋ ਕਿਸ ਤਰ੍ਹਾਂ ਬਣਾਉਣਾ ਹੈ। ਆ ਇੱਕ ਕੁੰਡਾ, ਇਹਦੇ ਕੋਲੋਂ ਆਪਾਂ ਇੱਥੋਂ ਇੱਕ ਲੂਪ ਲੈ ਲਿਆ, ਫਿਰ ਜਾਲੀ ਪਾ ਲਈ, ਫਿਰ ਲੂਪ ਲੈ ਲਿਆ, ਫਿਰ ਆਹ ਵਾਲੇ ਕੁੰਡੇ ਨੂੰ ਬੈਕ ਲੂਪ ਦੇ ਨਾਲ ਸਿੱਧਾ ਬਣਾ ਲਿਆ। ਜਿਹੜਾ ਡਿਜ਼ਾਈਨ ਹੁਣ ਇੱਥੇ ਬਣਾਇਆ ਸੀ ਉਹ ਹੁਣ ਆਹ ਕੁੰਡੇ ਤੇ ਬਣੇਗਾ। ਧਾਗਾ ਆਪਣੇ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ। ਇਸ ਤਰ੍ਹਾਂ ਕਰਕੇ ਇੱਕ ਕੁੰਡੇ ਤੋਂ ਆਪਾਂ ਚਾਰ ਕੁੰਡੇ ਬਣਾ ਲੈਣੇ ਆ, ਜਿੱਦਾਂ ਆਪਾਂ ਪਹਿਲੀ ਸਿਲਾਈ ਦੇ ਵਿੱਚ ਬਣਾਏ ਸੀ। ਇਹ ਵੇਖੋ, ਡਿਜ਼ਾਈਨ ਸੇਮ ਉਹੀ ਬਣਨਾ ਹੈ, ਬਸ ਕੁੰਡੇ ਚੇਂਜ ਹੋਣੇ ਨੇ। ਇੱਕ ਵਾਰੀ ਉਸ ਕੁੰਡੇ ਤੇ ਡਿਜ਼ਾਈਨ ਬਣਨਾ, ਇੱਕ ਵਾਰੀ ਉਸ ਕੁੰਡੇ ਤੇ। ਤੇ ਜੇ ਤੁਸੀਂ ਸੇਮ ਉਸੇ ਕੁੰਡੇ ਤੇ ਡਿਜ਼ਾਈਨ ਬਣਾਉਣਾ ਬਾਰ-ਬਾਰ, ਤੇ ਫਿਰ ਤੁਸੀਂ ਇੱਕ ਸਿਲਾਈ ਵਿੱਚ ਉਲਟੀ ਤੇ ਇੱਕ ਸਿਲਾਈ ਸਿੱਧੀ ਬਣਾ ਲਓ, ਤੇ ਫਿਰ ਵੀ ਤੁਹਾਡਾ ਡਿਜ਼ਾਈਨ ਜਿਹੜਾ ਬਹੁਤ ਹੀ ਸੋਹਣਾ ਬਣ ਕੇ ਆਏਗਾ। ਮੈਂ ਤੁਹਾਨੂੰ ਦੋ ਤਰੀਕਿਆਂ ਨਾਲ ਹਮੇਸ਼ਾ ਡਿਜ਼ਾਈਨ ਦੱਸ ਦਿੰਦੀ ਹਾਂ ਕਿ ਤੁਸੀਂ ਡਿਜ਼ਾਈਨ ਨੂੰ ਦੋ ਤਰੀਕਿਆਂ ਦੇ ਨਾਲ ਕਿਵੇਂ ਬਣਾ ਸਕਦੇ ਹੋ। ਆਪਾਂ ਹਰ ਇੱਕ ਡਿਜ਼ਾਈਨ ਨੂੰ ਆਪਣੀ ਚੋਇਸ ਦੇ ਅਨੁਸਾਰ ਜਿਹੜਾ ਉਹਨੂੰ ਸੈੱਟ ਕਰ ਸਕਦੇ ਹਾਂ। ਕਿਸੇ ਵੀ ਤਰੀਕੇ ਦੇ ਨਾਲ ਆਪਾਂ ਡਿਜ਼ਾਈਨ ਨੂੰ ਜਿਹੜਾ ਬਣਾ ਸਕਦੇ ਹਾਂ। ਬਸ ਸਾਨੂੰ ਥੋੜ੍ਹਾ ਜਿਹਾ ਉਹਦਾ ਪਤਾ ਹੋਣਾ ਚਾਹੀਦਾ ਡਿਜ਼ਾਈਨ ਇਸ ਤਰ੍ਹਾਂ ਬਣਦਾ ਆ, ਫਿਰ ਉਹਨੂੰ ਆਪਾਂ ਆਪਣੇ ਹਿਸਾਬ ਦੇ ਨਾਲ ਚੇਂਜ ਕਰ ਸਕਦੇ ਹਾਂ। ਇਹ ਵੇਖੋ, ਪਹਿਲੀ ਸਿਲਾਈ ਦੀ ਤਰ੍ਹਾਂ ਆਪਾਂ ਹੁਣ ਇਹ ਸਿਲਾਈ ਜਿਹੜੀ ਆ ਪੂਰੀ ਕਰ ਲਈ ਆ। ਲਾਸਟ ਵਾਲਾ ਕੁੰਡਾ ਜਿਹੜਾ ਆਪਾਂ ਸਿੱਧਾ ਬਣਾ ਲਿਆ। ਹੁਣ ਉਲਟੀ ਸਿਲਾਈ ਤੇ ਆਪਾਂ ਆ ਗਏ ਆ। ਡਿਜ਼ਾਈਨ ਦੀ ਇਹ ਛੇਵੀਂ ਸਿਲਾਈ ਹੈ। ਪਹਿਲਾ ਕੁੰਡਾ ਉਤਾਰ ਲੈਣਾ। ਹੁਣ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਕੁੰਡਾ ਆਪਾਂ ਬਣਾਇਆ ਸੀਗਾ ਉਹਨੂੰ ਉਲਟਾ ਬਣਾਉਣਾ ਹੈ। ਬਾਕੀ ਤਿੰਨ ਕੁੰਡਿਆਂ ਨੂੰ ਸਲਿੱਪ ਕਰ ਲਿਆ, ਧਾਗਾ ਪਿੱਛੇ ਕਰ ਲਿਆ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਲਿੱਪ ਕਰ ਲਏ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਸਲਿੱਪ, ਧਾਗਾ ਪਿੱਛੇ, ਇੱਕ ਕੁੰਡਾ ਉਲਟਾ, ਫਿਰ ਤਿੰਨ ਕੁੰਡੇ ਸਲਿੱਪ ਕਰਾਂਗੇ, ਫਿਰ ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਫਿਰ ਤਿੰਨ ਕੁੰਡੇ ਸਲਿੱਪ ਕਰਾਂਗੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਉਲਟਾ, ਫਿਰ ਤਿੰਨ ਕੁੰਡੇ ਸਲਿੱਪ ਕਰਨੇ ਆ, ਧਾਗਾ ਪਿੱਛੇ ਕਰਨਾ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਫਿਰ ਤਿੰਨ ਕੁੰਡੇ ਸਲਿੱਪ ਕਰਨੇ, ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਉਲਟਾ ਬਣਾ ਲੈਣਾ। ਹੁਣ ਆ ਗਏ ਸਿੱਧੀ ਸਿਲਾਈ ਤੇ, ਸੱਤਵੀਂ ਸਿਲਾਈ ਡਿਜ਼ਾਈਨ ਦੀ। ਪਹਿਲਾ ਕੁੰਡਾ ਉਤਾਰ ਲਿਆ, ਅਗਲੇ ਤਿੰਨ ਕੁੰਡੇ ਇੱਧਰ ਵਾਲੀ ਸਿਲਾਈ ਤੇ ਆਪਾਂ ਪਾ ਲੈਣੇ ਆ। ਫਿਰ ਆਹ ਵਾਲੇ ਕੁੰਡੇ ਨੂੰ ਸਿੱਧਾ ਬਣਾਉਣਾ, ਇਹ ਜਿਹੜੇ ਤਿੰਨ ਕੁੰਡੇ ਇਹਨਾਂ ਨੂੰ ਇਹਦੇ ਉੱਪਰੋਂ ਇਸ ਤਰ੍ਹਾਂ ਕਰਕੇ ਨੀਚੇ ਸੁੱਟ ਦੇਣਾ। ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡੇ ਇੱਧਰ ਸਿਲਾਈ ਤੇ ਪਾ ਲਏ, ਫਿਰ ਇੱਕ ਕੁੰਡਾ ਸਿੱਧਾ ਬਣਾ ਲਿਆ। ਜਿਹੜੇ ਤਿੰਨ ਕੁੰਡੇ ਸਿਲਾਈ ਤੇ ਪਾਏ ਸੀ ਇਹਨਾਂ ਨੂੰ ਇੱਧਰ ਵਾਲੀ ਸਾਈਡ ਤੋਂ ਨੀਚੇ ਸੁੱਟ ਦੇਣਾ। ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਹੈ ਤੇ ਤੁਸੀਂ ਇਸ ਨੂੰ ਵਾਈਟ ਤੇ ਕਰੀਮ ਤੇ ਕਿਤੇ ਵੀ ਪਾਓਗੇ ਤੇ ਬਹੁਤ ਸੋਹਣਾ ਲੱਗੇਗਾ। ਇਸ ਤਰੀਕੇ ਦੇ ਨਾਲ ਆਪਾਂ ਆਪਣੀ ਪੂਰੀ ਸਿਲਾਈ ਜਿਹੜੀ ਆ ਕੰਪਲੀਟ ਕਰ ਲੈਣੀ ਆ। ਤੇ ਜੇ ਤੁਸੀਂ ਗੈਪ ਪਾਉਣਾ ਚਾਹੁੰਦੇ ਹੋ ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਵਿੱਚ ਸਿੰਪਲ ਸਿਲਾਈ ਬਣਾ ਕੇ ਇੱਕ ਪਲੇਨ ਸਿੱਧੀ ਔਰ ਉਲਟੀ ਸਿਲਾਈ ਬਣਾ ਕੇ ਤੇ ਫਿਰ ਤੁਸੀਂ ਬਾਅਦ 'ਚ ਵੀ ਇਹ ਡਿਜ਼ਾਈਨ ਉੱਤੇ ਫੇਰ ਕੰਟੀਨਿਊ ਕਰ ਸਕਦੇ ਜੀ। ਜਿਵੇਂ ਦੀ ਤੁਹਾਡੀ ਚੋਇਸ ਹੈ, ਜਿਵੇਂ ਦਾ ਤੁਹਾਨੂੰ ਚੰਗਾ ਲੱਗਦਾ। ਜੇ ਤੁਸੀਂ ਜ਼ਿਆਦਾ ਸੰਘਣਾ ਬਣਾਉਣਾ ਚਾਹੁੰਦੇ ਹੋ ਤੇ ਤੁਸੀਂ ਇਸ ਤਰੀਕੇ ਦੇ ਨਾਲ ਬਣਾ ਲਓ। ਜੇ ਤੁਸੀਂ ਥੋੜਾ ਜਿਹਾ ਇਹਦੇ ਵਿੱਚ ਗੈਪ ਪਾਉਣਾ ਚਾਹੁੰਦੇ, ਕਈ ਭੈਣਾਂ ਚਾਹੁੰਦੀਆਂ ਕਿ ਥੋੜਾ ਜਿਹਾ ਆਸਾਨ ਡਿਜ਼ਾਈਨ ਹੋਏ, ਫਿਰ ਤੁਸੀਂ ਇਹਦੇ ਵਿੱਚ ਸਿੱਧੀ ਉਲਟੀ ਸਿਲਾਈ ਬਣਾ ਕੇ ਫਿਰ ਉਹਨਾਂ ਕੁੰਡਿਆਂ ਤੇ ਹੀ ਬਣਾ ਸਕਦੇ ਜੀ। ਹੁਣ ਡਿਜ਼ਾਈਨ ਦੀ ਅੱਠਵੀਂ ਸਿਲਾਈ ਆ, ਪਹਿਲਾ ਕੁੰਡਾ ਉਤਾਰ ਲਿਆ। ਹੁਣ ਜਿਹੜੇ ਉਲਟੇ ਨਜ਼ਰ ਆ ਰਹੇ ਉਹ ਉਲਟੇ ਬਣਾਵਾਂਗੇ। ਇੱਕ ਉਲਟਾ, ਇਹ ਸਿੱਧਾ ਨਜ਼ਰ ਆ ਰਿਹਾ, ਇਹਨੂੰ ਸਿੱਧਾ, ਫਿਰ ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ ਬਣਾਵਾਂਗੇ ਤੇ ਲਾਸਟ ਵਾਲਾ ਜਿਹੜਾ ਉਹ ਵੀ ਉਲਟਾ ਬਣੇਗਾ। ਇਹੀ ਬਸ ਅੱਠ ਸਿਲਾਈਆਂ ਆਪਾਂ ਰਿਪੀਟ ਕਰਨੀਆਂ। ਡਿਜ਼ਾਈਨ ਚਾਰ ਸਿਲਾਈਆਂ ਦਾ ਹੈ ਤੇ ਆਪਾਂ ਇਹਨੂੰ ਅੱਠ ਸਿਲਾਈਆਂ ਦੇ ਵਿੱਚ ਬਣਾਇਆ ਹੈ। ਜੇ ਤੁਸੀਂ ਮਤਲਬ ਇਹਦੇ ਉੱਪਰ ਪਲੇਨ ਸਿਲਾਈ ਬਣਾਉਣੀ, ਜਿਵੇਂ ਹੁਣ ਆਹ ਡਿਜ਼ਾਈਨ ਬਣ ਗਿਆ, ਇੱਥੇ ਸਿੰਪਲ ਸਿਲਾਈ ਬਣਾਉਣੀ ਹੈ ਸਿੱਧੀ ਇੱਕ ਉਲਟੀ, ਫਿਰ ਇਹ ਛੇ ਸਿਲਾਈਆਂ ਵਿੱਚ ਡਿਜ਼ਾਈਨ ਜਿਹੜਾ ਬਣ ਜਾਏਗਾ। ਉਸ ਤੋਂ ਬਾਅਦ ਫਿਰ ਉਹੀ ਛੇ ਸਿਲਾਈਆਂ ਤੁਸੀਂ ਬਣਾਉਣੀਆਂ ਆ, ਫਿਰ ਵੀ ਡਿਜ਼ਾਈਨ ਜਿਹੜਾ ਬਹੁਤ ਹੀ ਚੰਗਾ ਲੱਗੇਗਾ। ਤੁਸੀਂ ਇੰਨੇ ਹੀ ਕੁੰਡੇ ਤੇ ਬਣਾ ਕੇ ਇੱਕ ਵਾਰੀ ਦੋਨੋਂ ਤਰੀਕਿਆਂ ਨਾਲ ਦੇਖ ਸਕਦੇ ਹੋ, ਜਿਵੇਂ ਤੁਹਾਨੂੰ ਸੋਹਣਾ ਲੱਗੇ ਤੁਸੀਂ ਉਸੇ ਤਰੀਕੇ ਦੇ ਨਾਲ ਪਾ ਕੇ ਰੈਡੀ ਕਰ ਸਕਦੇ ਜੀ। ਜੇਕਰ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।